ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਭਾਵੇਂ ਇਹ ਗੱਲ ਠੋਕ ਕੇ ਕਹਿ ਦਿੱਤੀ ਗਈ ਸੰਜੀਵ ਅਰੋੜਾ ਦੇ ਹੱਕ ਵਿੱਚ, ਭਈ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ ਉਹਨਾਂ ਦੇ ਵਿਧਾਇਕ ਬਣਦੇ ਨੇ, ਉਹਨਾਂ ਦੇ ਮੰਤਰੀ ਬਣਦੇ ਨੇ। ਇਹ ਗੱਲ ਹਲਕਾ ਲੁਧਿਆਣਾ ਪੱਛਮੀ ਦੇ ਕਿੰਨੇ ਕੁ ਐਕਸੈਪਟ ਕਰਦੇ ਨੇ, ਉਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਲੇਕਿਨ ਮੁਕਾਬਲਾ ਹੁਣ ਤਿਕੋਣਾ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, Congress ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਹਾਕਮ ਧਿਰ ਦੇ ਉਮੀਦਵਾਰ ਸੰਜੀਵ ਅਰੋੜਾ ਅਤੇ ਹੁਣ ਮੈਦਾਨ ਦੇ ਵਿੱਚ ਆ ਗਏ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ। ਬੜੇ ਚੰਗੇ ਸੁਭਾਅ ਦੇ, ਬੜੇ ਵੱਡੇ ਆਗੂ ਨੇ, ਦਬਦਬਾ ਹੈ ਪੂਰੇ ਲੁਧਿਆਣੇ ਤੇ ਜੀਵਨ ਗੁਪਤਾ ਦਾ, ਕਿਉਂਕਿ ਜੇਕਰ ਗੱਲ ਕਰੀਏ ਉਹਨਾਂ ਦੇ ਕਿਰਦਾਰ ਦੀ ਤੇ ਬਹੁਤ ਵਧੀਆ ਕਿਰਦਾਰ ਦੇ ਮਾਲਕ ਨੇ। ਵੱਡੇ ਉਲਟ ਫੇਰ ਹੋਣ ਜਾ ਰਹੇ ਨੇ ਇਸ ਸਰਵੇ ਦੇ ਵਿੱਚ। ਸਰਵੇ ਨੇ ਇੱਕ ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਰਾਤ ਦੀ ਨੀਂਦ ਹੀ ਉਡਾ ਦਿੱਤੀ ਹੈ, ਕਿਉਂਕਿ ਇੰਜ ਲੱਗ ਰਿਹਾ ਸੀ ਜਿਵੇਂ ਭਾਰਤੀ ਜਨਤਾ ਪਾਰਟੀ ਜਿਮਨੀ ਚੋਣ ਦਾ ਬਾਈਕਾਟ ਕਰੇਗੀ, ਉਸ ਦਾ ਸਿੱਧਾ ਫਾਇਦਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਹੋਵੇਗਾ, ਕਿਉਂਕਿ ਸਿੱਖ ਚਿਹਰੇ ਪਹਿਲਾਂ ਜਿਹੜੀਆਂ ਪੰਜ ਜਿਮਨੀ ਚੋਣਾਂ ਹੋਈਆਂ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਉਤਾਰੇ ਗਏ ਸੀ, ਲੇਕਿਨ ਉਹਨਾਂ ਪੰਜਾਂ ਸਿੱਖ ਚਿਹਰਿਆਂ ਨੂੰ, ਖਾਸ ਕਰਕੇ ਅਸੀਂ ਸ਼ੀਤਲ ਅੰਗੁਰਾਲ, ਸੌਰੀ, ਹਿੰਦੂ ਚਿਹਰਾ ਸੀ, ਬਾਕੀ ਜਿਹੜੇ ਚਾਰ ਜਿਮਨੀ ਚੋਣਾਂ ਹੋਈਆਂ ਨੇ ਉੱਥੇ ਐਜ਼ ਏ ਸਿੱਖ ਚਿਹਰੇ ਸੀ, ਜ਼ਮਾਨਤਾਂ ਜ਼ਬਤ ਹੋਈਆਂ। ਹਾਲਾਂਕਿ ਸ਼ੀਤਲ ਅੰਗੁਰਾਲ ਦੂਜੇ ਨੰਬਰ ਤੇ ਆਏ ਹਲਕਾ ਲੁਧਿਆਣਾ ਜਲੰਧਰ ਪੱਛਮੀ ਤੋਂ, ਹੁਣ ਲੁਧਿਆਣਾ ਪੱਛਮੀ ਤੋਂ ਚੋਣ ਹੋਣ ਜਾ ਰਹੀ ਹੈ। ਉੱਨੀ ਨੂੰ VOTING ਹੋਏਗੀ, ਤੇਈ ਨੂੰ ਨਤੀਜੇ ਆਉਣਗੇ, ਲੇਕਿਨ ਹਿੰਦੂ ਭਾਈਚਾਰੇ ਦੀ ਵੋਟ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ ਪੰਜਾਹ ਤੋਂ ਪਚਵੰਜਾ ਪਰਸੈਂਟ ਦੱਸੀ ਜਾ ਰਹੀ ਹੈ। ਉਹ ਵੋਟ ਹੁਣ ਦੋ ਨਹੀਂ ਤਿੰਨ ਉਮੀਦਵਾਰਾਂ ਦੇ ਵਿੱਚ ਵੰਡੀ ਜਾਵੇਗੀ, ਕਿਉਂਕਿ ਭਾਰਤ ਭੂਸ਼ਣ ਆਸ਼ੂ, ਸੰਜੀਵ ਅਰੋੜਾ ਅਤੇ ਜੀਵਨ ਗੁਪਤਾ ਤਿੰਨੇ ਉਮੀਦਵਾਰ ਆਪੋ ਆਪਣੀ ਪਾਰਟੀਆਂ ਵੱਲੋਂ ਜਿਹੜੇ ਉਤਾਰੇ ਜਾ ਚੁੱਕੇ ਨੇ, ਉਹ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ। ਇਹ ਇਕੱਲੇ ਰਹਿ ਗਏ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਸਿੱਖ ਚਿਹਰੇ ਉਤਾਰੇ ਗਏ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਵੀ ਹਾਰ ਹੋਈ। ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ, ਲੇਕਿਨ ਇਹ ਮਜਬੂਰੀ ਹੈ ਕਿਉਂਕਿ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਇੱਕ ਥਾਪੜ ਕੇ ਕਿਹਾ ਗਿਆ ਕਿ ਸਤਾਈ ਲੱਖ ਦੀ ਭਰਤੀ ਅਸੀਂ ਇੱਕ ਮਹੀਨੇ ਦੇ ਵਿੱਚ ਕਰ ਲਈ ਹੈ। ਹਾਲਾਂਕਿ ਜੱਗ ਜਾਣਦਾ ਹੈ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਜਲੂਸ ਨਿਕਲਿਆ ਪੰਜਾਬ ਸ਼੍ਰੋਮਣੀ Akali Dal ਦਾ। ਹੁਣ ਹਿੰਦੂ ਭਾਈਚਾਰੇ ਦੀ ਜਿਹੜੀ ਵੋਟ ਹੈ, ਅਸੀਂ ਗੱਲ ਕਰਦੇ ਹਾਂ, ਹਿੰਦੂ ਭਾਈਚਾਰੇ ਦੀ ਵੋਟ ਤਿੰਨਾਂ ਭਾਗਾਂ ਦੇ ਵਿੱਚ ਵੰਡੀ ਜਾਵੇਗੀ। ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ, ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਸੀ, ਦੂਜੇ ਨੰਬਰ ਤੇ ਸੀ ਭਾਰਤੀ ਜਨਤਾ ਪਾਰਟੀ, ਤੀਜੇ ਨੰਬਰ ਤੇ ਸੀ ਸ਼੍ਰੋਮਣੀ Akali Dal ਅਤੇ ਚੌਥੇ ਨੰਬਰ ਤੇ ਸੀ ਕਾਂਗਰਸ ਪਾਰਟੀ। ਲੇਕਿਨ ਜਿਸ ਤਰ੍ਹਾਂ ਦਾ ਹੁਣ ਬਿਰਤਾਂਤ ਸਜਿਆ ਹੋਇਆ ਹੈ, ਜਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਹੈ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਉੱਤੇ ਇਲਜ਼ਾਮ ਲੱਗ ਰਹੇ ਨੇ, ਤੇ ਭਾਈ ਇਸ ਦਾ ਖਮਿਆਜ਼ਾ ਜਿਹੜਾ ਹੋ ਸਕਦਾ ਹੈ ਕਿ ਦੋ ਆ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਸੰਜੀਵ ਅਰੋੜਾ ਨੂੰ ਭੁਗਤਣਾ ਪਵੇ। ਹਾਲਾਂਕਿ ਇੱਕ ਤਰ੍ਹਾਂ ਦੀ ਧਮਕੀ ਦਿੱਤੀ ਗਈ ਅਰਵਿੰਦ ਕੇਜਰੀਵਾਲ ਵੱਲੋਂ ਕਿ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਵਿਧਾਇਕ ਵੀ ਉਹਨਾਂ ਦੇ ਹੁੰਦੇ ਨੇ ਤੇ ਮੰਤਰੀ ਵੀ ਉਹਨਾਂ ਦੇ ਹੁੰਦੇ ਨੇ। ਇਹ ਕਿੰਨਾ ਕੁ ਪੋਜ਼ਿਟਿਵ ਰਿਸਪੌਂਸ ਮਿਲੇਗਾ ਅਰਵਿੰਦ ਕੇਜਰੀਵਾਲ ਨੂੰ, ਇਹ ਤਾਂ ਤੇਈ ਜੂਨ ਨੂੰ ਪਤਾ ਲੱਗੇਗਾ। ਲੇਕਿਨ ਹਾਲੇ ਵੀ ਦੌੜ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਬਣੇ ਹੋਏ ਨੇ ਤੇ ਜੀਵਨ ਗੁਪਤਾ ਵੀ ਹੁਣ ਚੋਣ ਮੈਦਾਨ ਦੇ ਵਿੱਚ ਆ ਗਏ ਨੇ। ਇਹ ਮੁਕਾਬਲਾ ਹੁਣ ਤਿਕੋਣਾ ਹੋ ਗਿਆ ਹੈ। ਜਿਹੜੇ ਉਮੀਦਵਾਰ ਨੂੰ ਹਿੰਦੂ ਭਾਈਚਾਰੇ ਦੀ ਵੋਟ ਜ਼ਿਆਦਾ ਮਿਲ ਗਈ, ਉਸ ਦੀ ਜਿੱਤ ਹੋਵੇਗੀ। ਸੱਤਾਧਾਰੀ ਸਰਕਾਰ ਭਾਵੇਂ ਬੜੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਲੇਕਿਨ ਉਹਨਾਂ ਜੁਮਲਿਆਂ ਉੱਤੇ ਹਲਕਾ ਲੁਧਿਆਣੇ ਪੱਛਮੀ ਦੇ ਲੋਕ ਵੋਟ ਜ਼ਿਆਦਾਤਰ ਨਹੀਂ ਪਾਉਣਗੇ। ਧੰਨਵਾਦ।